ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਬਲੌਗ 'ਚ।
ਸਤਿ ਸ੍ਰੀ ਅਕਾਲ ਜੀ।
ਬਾਕੀ ਬਾਈ ਅੱਜ ਨਿਬੜਿਆ ਕੰਮ ਆਪਣਾ। ਬਾਪੂ ਬਾਪੂ ਨੇ ਥੋੜੀ ਜਿਹੀ ਕਰਾ ਘੋਲੇ ਦਿੱਤੀ, ਪਿਛਲੇ ਗੇੜੇ 'ਚ ਗੰਨਾ ਚੱਲ ਜਾਣਾ ਦਾ ਸਾਰਾ ਇਹ ਇੱਕ ਸੌ ਸੱਠ ਸੱਤਰ ਕੁਇੰਟਲ ਗੰਨਾ ਆਉਣਾ ਤਾਂ ਟੋਟਲ।
ਚੱਲ ਹੁਣ ਬੀਜ ਜਿਹੜੇ ਕਾਤੇ ਬੀਜ ਨੂੰ ਵੀ ਚਲੇ ਗਿਆ ਗੰਨਾ, ਨਹੀਂ ਹੋ ਜਾਣੀ ਸੀ ਸੌ। ਠੀਕ ਹੈ ਨੀ?
ਹੂੰ
ਆਹ ਟੈਂਪੂ ਹੀ ਖੋਰ ਆ ਗਿਆ ਬੀਜ ਨੂੰ।
ਉਹ ਟੈਂਪੂ ਹੁੰਦਾ ਸਾਰੀ ਪਾਉਣ ਉਹਦੇ ਪਰ ਲੱਗਣਾ ਬਾਰਾਂ ਕੁਇੰਟਲ।
ਇਹ ਮੇਰੇ ਸਸਰਾਲ ਜਾਣਾ ਬੀਜ
ਸਾਰੇ ਜਾਣਾ ਬਾਕੀ ਦੇ
ਕਿੱਥੇ ਕਿੱਥੇ ਕਿੱਥੇ?
ਸਹੁਰੇ ਆ।
ਅੱਛਾ,
ਸਸਰਾਲ ਮਾਮਾ ਲੈ ਕੇ ਜਾਣਾ ਮੈਂ ਲਈ ਉਹ ਭਾਈ
ਸਸਰਾਲ। ਹਾਂ
ਸਾਨੂੰ ਇੰਦਾ ਦੇਣਾ।
ਲੈ ਲੈ, ਤੁਹਾਨੂੰ ਕਿਹਾ ਨਾ ਵੀ ਵੱਢ ਲੈ, ਵੀ ਵੱਢਿਆ
ਸਾਡੇ ਵਧੀਆ ਤੂੰ ਭਾਈ ਅਠਾਰਾਂ ਵੱਧ ਲੈ ਕੇ ਆਇਆ, ਮੈਂ ਅਠਾਰਾਂ
ਤੇ ਗਾਹ ਨੂੰ ਵੱਢ ਲਈ, ਉਹ ਗਾਹ ਨੂੰ ਵੱਢ ਲਈ।
ਗਾਹਾਂ ਕਿਹਨੇ ਦੇਖੀ ਚਾਚੇ?
ਹਾਂ
ਉਹ ਤੇਰਾ ਅਠਾਰਾਂ ਵਧੀਆ ਨਿਕਲਣਾ, ਮੈਂ ਤੈਨੂੰ ਦੱਸਤਾ, ਟੈਨਸ਼ਨ ਨਾ ਲੈ।
ਹਾਂ, ਉਹ ਕਿੰਨੀਆਂ ਭਰੀਆਂ ਰਹਿ ਗਈਆਂ ਸੀ ਥੱਲੇ ਪਈਆਂ ਜਾਂ ਹੈ?
ਮੈਂ ਨਹੀਂ ਬੀਜਿਆ ਅਠਾਰਾਂ।
ਗੱਡੀ ਖੋਰ ਆ ਗਈ।
ਹਰੀਆਂ ਇੱਕ ਸੌ ਅੱਸੀ ਤੇ ਸੱਤਰ ਭਰੀ ਹੋਈ ਸੀ ਬਾਕੀ ਟੈਂਪੂ ਪਰ ਲੱਗ ਜਾਣਾ ਬਾਰਾਂ ਤੇਰਾਂ ਕੁਇੰਟਲ।
ਬਾਰਾਂ ਤੇਰਾ ਗਾਉਂਦਾ ਭਰੀਆਂ ਸਣੇ ਆਗ ਪੱਤੀ ਲੱਗ ਜਾਂਦਾ ਤਾਂ ਗੱਗਾ ਨੇ ਕਹੀ ਵੀ ਸਣੇ ਆਗ ਪੱਤੀ ਨੂੰ ਦਿੱਤਾ ਸੀ, ਕਹਿੰਦਾ ਬਈ ਸਿਰਮ ਦਿੱਤਾ ਸੀ
ਵਧੀਆ ਵਧੀਆ। ਹੂੰ।
ਸਹੁਰਿਆਂ ਨੂੰ ਸਹੁਰਿਆਂ ਨੂੰ ਨਾਲ
ਸਣੇ ਆਗ ਪੱਤੀ, ਸਾਰਾ ਦਿੱਤਾ ਸਣੇ ਆਗ ਪੱਤੀ ਆ ਗਿਆ ਜੀ।
ਚਾਚੇ ਸਹੁਰਿਆਂ ਦਾ ਜੇ ਤੂੰ ਆ ਵੀ ਦੇ ਦਿੰਦਾ, ਨਾਲੇ ਪੱਤੀ ਵੀ ਨਾਲੇ ਜਗਾ ਦਿੰਦਾ।
ਉਹ ਉੱਧਰ ਖੜਾਉਂਗੇ, ਖੜਾ ਲਾ ਹਲੇ।
ਫੜ ਲਓ ਜੀ, ਰੋਕ ਲਓ ਜੀ, ਰੋਕ ਲਓ, ਰੋਕ ਲਓ ਜੀ, ਖਾ ਲੈਣਾ।
ਬਸ
ਉਹ ਰੋਕ ਲਾ ਕੀ ਕੀ ਰੋਕ ਲਾ ਹਲੇ, ਰੋ ਰੋਕ ਲਾ, ਉਹ ਕਰਦੇ ਤੇਰਾ ਲਾ।
ਕਿੱਲਾ ਹੈ, ਕਿੱਲਾ ਹੈ, ਰੋਕ ਲਓ, ਰੋਕ ਲਓ, ਰੋਕ ਲਓ, ਰੋਕ ਲਓ, ਕਿੱਲਾ ਹੈ।
ਸਗੋਂ ਬਕੇ ਚ ਫਸਾ ਲੈਣਾ ਇਹਨੇ।
ਉਹ ਚੱਲ ਵੀ ਲਵਾ ਦੇ, ਮੈਂ ਬੈਕ ਲਵਾ ਦੇ ਉੱਥੇ। ਇਹਦੇ ਥੋੜੇ ਕਿਹੜੇ ਗੁੱਡੀ ਆ, ਹੈ ਕਿ ਨਹੀਂ?
ਹੂੰ। ਇਹ ਸੁੱਕਾ ਦਾ ਫਸ ਗਿਆ ਚਾਚੇ, ਗਿੱਲੇ ਚ ਕਿਆ ਬੋਨਾ ਭਰੇ ਉਹਦਾ।
ਉਹ ਨਹੀਂ, ਉਹ ਇੱਥੇ ਪਾਣੀ ਪੈ ਗਿਆ, ਕਣਕ ਨੂੰ ਪਾਣੀ ਲਾਇਆ ਤਾਂ ਸਾਰੇ ਹੀ ਪਾਣੀ ਦਾ ਭਰਤਾ।
ਅੱਛਾ।
ਉਹ ਟਰੈਕਟਰ ਮੂਹਰੇ ਖੜਾ ਲੋ।
ਹਾਂ, ਉੱਪਰ ਜਗ੍ਹਾ ਜਾ ਕੇ ਪਤਾ ਨਹੀਂ ਲੱਗਦਾ, ਉੱਪਰ ਜਗ੍ਹਾ ਜਾ ਕੇ ਪਤਾ ਨਹੀਂ ਲੱਗਦਾ।
ਹੋਰ ਦੇਖ ਤਾਂ ਕਣਕ ਸਭ ਨੂੰ ਰੰਗ ਬਦਲਣ ਲੱਗ ਗਿਆ ਹੁਣ ਹੈਗਾ।
ਕਣਕਾਂ ਕਣਕਾਂ ਦਾ ਕਿਆ ਦੇਖਾ ਰਿਹਾ ਹੁਣ
ਉਹ ਬਥੇਰਾ ਫੁੱਟਿਆ ਯਾਰ।
ਹੁਣ ਤਾਂ ਹੋਰ।
ਠੀਕ ਹੈ, ਫਾਂਟ ਨਾਲ ਨਾਲ ਗੜਵਾ ਕੇ ਨਾ ਇੰਨੀ ਪਈਆਂ ਤੇ ਆਹ ਇੰਨੀ ਚੌੜੀ ਇੱਧਰ ਨੂੰ ਆਇਆ ਸਾਰੇ ਪਾਸੇ ਘੁਮਾ ਕੇ ਫਿਰ ਰੂੜਾ ਬੀਟਰ ਛੱਡਣਾ ਇਹਦੇ 'ਚ।
ਹੂੰ ਹੂੰ। ਅੱਛਾ, ਜਿਹੜਾ ਲਿਆਉਣ ਨੂੰ ਕਹਿੰਦੇ
ਆਹੋ,
ਕਿ ਗੱਗਾ ਰੂਟਾਵੀਟਰ।
ਬਾਬੂ ਦੇਖ ਰਿਹਾ ਫਿਰ ਨਾ ਗੱਗਾ ਨਹੀਂ ਰੂੜਾ ਬੀਟਰ ਲਿਆਉਣਾ ਸਾਲਾ।
ਹੂੰ
ਆ ਦੇਖ ਤੇ ਆ ਜਾ ਦਿਖਾਵਾਂ। ਆਹ ਕੱਲ ਦੇ ਦਾਣੇ ਕੱਢੇ ਵਿਆ ਤੇ ਕਿੰਨੀਆਂ ਕੱਢੀਆਂ ਹੋਰ ਦੇਖਾਂ।
ਹੂੰ ਹੂੰ।
ਆ ਦਿਖਦੀਆਂ ਇੱਕ ਨਾ ਕੱਲ ਭੰਨੀ ਆ ਕਣਕਾਂ ਦੇ।
ਆ ਦੇ ਹੋਰ ਕੋ ਬਣਾਇਆ ਪਿਆ ਤੇ ਕੁੱਬੀ ਜੀ ਕਰੀ।
ਆਹ ਕਣਕ ਸਾਰੀ ਤਾਂ ਹੀ ਭੰਨੀ, ਐ ਨੇ ਭੰਨੀ ਆ ਕੱਲ ਹੈ।
ਆ ਦੇ ਕੁੱਬੀ ਜੀ ਕਰੀ ਪਈ ਸਾਰੀ।
ਕੁੱਬੀ ਨਹੀਂ ਆ, ਦਾਣੇ ਕਰਤੇ ਵਿੱਚ ਤੇ ਆਹ ਸਿੱਧੀ ਕਰਤੀ ਕੱਲ, ਸਿੱਧੀ ਕਰਤੀ ਵਿੱਤੇ ਜਣੀ ਰਹਿ ਕੇ ਵੱਲ ਮਤੇ ਦੋ ਦੋ ਚਾਰ ਚਾਰ ਦਾਣੇ ਗਿਰ ਲਏ।
ਹੂੰ।
ਠੀਕ ਨੀ
ਆਹ ਕਣਕ ਸੁੱਕ ਚ ਪੱਕੀ ਹੋਈ ਕਿ ਪਾਣੀ ਲਾਇਆ?
ਯਾਰ? ਮੈਂ ਕਹਿੰਦਾ ਇਹਨਾਂ ਨੇ ਪਰਸੋਂ ਚੌਥੇ ਪਾਣੀ ਲਾਇਆ, ਹਵਾ ਜੀ
ਹਵਾ ਲੰਘ ਗਈ ਬਾਈ ਅੱਜ, ਹਵਾ ਜੀ ਬਹਿ ਗਈ।
ਹਵਾ ਲਾ ਪਰਸੋਂ ਪਾਣੀ ਛੱਡਿਆ ਹੋਇਆ ਤਾਂ ਹੀ ਇਹਨਾਂ ਨੇ ਕਰਿਆ ਗੰਨਾ ਗਿੱਲਾ, ਇਹਨਾਂ ਨੇ ਗਿੱਲਾ ਕਰਿਆ ਗੰਨਾ।
ਹੂੰ।
ਆਰੀ ਪੈਰ ਘਟਦਾ ਇਹਨਾਂ ਦੀ ਜੋ ਥੋੜੀ ਪੱਕੀ ਦਾ ਪਈ ਆ, ਹੁਣ ਤਾਂ ਰੋਡ 'ਤੇ ਪਾਣੀ ਨਹੀਂ
ਆ ਫਿਰ ਗਈ ਬਾਈ।
ਬੱਲੇ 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 ਗਾਰਾ ਪਿਆ, ਪਾਣੀ ਖੜਾ ਆ ਜਾਂ ਪਾਣੀ ਖੜਾ ਹੈ, ਉਹੀ ਤੈਨੂੰ ਦੱਸਦਾ, ਪਾਣੀ ਖੜਾ ਜਾਂ ਵਿੱਚ ਕਣਕ ਦੇ, ਹਵਾ ਜੀ ਫਿਰ ਗਈ ਥਲੀ।
ਹਵਾ ਹੈ ਚਾਚੇ, ਹਵਾ ਏ। ਆ ਇੱਕਣਾ ਇੱਕਣਾ ਕਿਹੜੀ ਕਣਕ ਪੱਕਦੀ ਆ? ਹੂੰ
ਤੂੰ ਤਾਂ ਲੋੜ ਸੀ ਯਾਰ ਪਾਣੀ ਦੀ, ਇਹਨੂੰ ਤਾਂ ਲੋੜ ਸੀ।
ਹੂੰ
ਆਇਆ ਪਾਣੀ ਉਤਰ ਗਿਆ ਇੱਧਰ ਨੂੰ, ਬੁਰਾ ਹਾਲ ਹੋਇਆ।
ਹਾਂ,
ਉਹ ਤਾਂ ਸੁੱਕਾ ਪਰਲੇ ਪਾਸੇ ਸੁੱਕਾ, ਇੱਥੇ ਨੂੰ ਪਾਣੀ ਖੱਡਾ ਖੁੱਡਾ ਪੈ ਗਿਆ
ਪਰ ਟੈਪੂ ਤੁਸੀਂ ਉਧਰ ਰੱਖੋ ਸੁੱਕ ਪੱਕੇ ਜੀ।
ਹੈ, ਤਾਂ ਹੀ ਖੜਾਉਣਾ ਉੱਧਰ ਹੀ ਖੜਾਉਣਾ ਹੁਣ ਉੱਧਰ ਤੇ ਹੀ ਲਗਾ ਦੇਣਾ।
ਹੂੰ
ਉਹ ਉੱਥੇ ਹੀ ਲੱਗ ਦਿਓ ਕਿੰਨਾ ਕਾ ਇੱਥੇ ਮੜਾ ਕੇ ਇੱਥੇ ਖੜਵਾ ਲਾ ਸੁੱਕੇ ਤੇ। ਹਾਂ ਬਸ ਠੀਕ ਹੈ।
ਆ ਚਾਚੇ ਪਹਿਲਾਂ ਵੱਢ ਲਿਆ ਤਾਂ।
ਕਿਹੜਾ
ਹਾਂ ਹਾਂ,
ਯਾਰ ਇਹ ਪਤਾ ਨਹੀਂ ਕਿਆ ਹੋਇਆ ਤਾ ਇਹਦਾ, ਇਹਨੇ ਇਹ ਗਾਉਂਦੀ ਫੁੱਟੀ ਵੀ ਆ, ਗਾਉਂਡ ਕਹਿੰਦੇ ਨਾ ਆਪਣਾ ਗਾਉਂਡ ਉਹ ਹੈ, ਇਹ ਅਠੱਤੀ ਆ ਉਰੇ ਸਾਈ ਅੱਛਾ ਗਾਉਂਡ ਆ।
ਗੌਂਡੀ ਨਹੀਂ ਹੈ ਚਾਚੇ।
ਉਹ
ਆ ਦੇ ਉਰੇ ਆ, ਆ ਦੇ ਗੌਂਡੀ ਹੈ, ਗੰਨਾ ਵੱਢਿਆ ਹੋਇਆ ਵਿੱਚ ਪਰ ਹੈ ਗੌਂਡੀ ਉਹ।
ਉਹ ਵੱਡੀ ਵੀ ਨਹੀਂ ਗਾਉਂਦੀ, ਉਹ ਵੱਡੀ ਵੀ ਤਾਂ ਹੁਣ ਵੱਡਿਆ ਮੈਨੇ ਨੇ, ਇਹ ਗਾਉਂਦੀ ਆ।
ਹੂੰ
ਇਹ ਇੱਥੇ ਨਹੀਂ ਅਠੱਤੀ ਦਾ ਇਹ ਤਾਂ ਉਹ ਸਹੀ ਅਰੇ ਉਹ ਸਹੀ ਅਠੱਤੀ ਦਾ।
ਅੱਛਾ
ਹਾਂ ਹਾਂ ਆ ਅਠੱਤੀ ਦਾ ਵੇ ਸਹੀ।
ਹਾਂ,
ਇਹ ਇਹਦਾ ਇਹਦਾ ਬਹੁਤ ਵਿੱਚ ਗਾਉਂਦੀ ਬਹੁਤ ਹੀ ਕਹਿੰਦੇ, ਉਹਦਾ ਥੋੜੇ ਜਿਹੀ ਕਿਤੇ ਰੌਤਾ ਆਪਣੇ ਹੋਰ ਆ
ਅਠੱਤੀ ਦਾ ਮੇਰੇ ਬਹੁਤ ਫੁੱਟਿਆ ਹੋਇਆ ਬੂਟੇ 'ਚ। ਬਾਕੀ ਦੇਖਦੇ ਆ, ਅਰਸ਼ਵੀਰ ਤਾਂ ਮਤਾ ਪਾਇਆ ਹੈ, ਕਹਿੰਦਾ ਵੀ ਹੋਣਾ ਨਹੀਂ ਹੈਗਾ ਅਠੱਤੀ ਤੇਰਾ ਉੱਤੇ, ਕਹਿੰਦਾ ਯਾਰ ਅੱਧੇ- ਇੱਕ ਪਰਚੀ ਵੀ ਨਹੀਂ ਹੋਣੀ ਕਿੱਲੇ 'ਚ, ਜਿਹੜਾ ਬੂਟੇ ਵਾਲਾ ਏ,
ਕਿਹੜਾ ਕਿਹੜਾ ਜੇ ਯਾਰ ਬੂਟਾ ਤੈਨੂੰ ਜੇ ਹੋਵੇ ਜਾਂ ਨਾ ਹੋਵੇ, ਬੂਟਾ ਚੱਲੂਗਾ।
ਜੇ ਮਰਜ਼ੀ ਹੋਵੇ। ਹਾਂ ਬਿਲ ਬਿਲਕੁਲ।
ਬੂਟਾ ਚੱਲਣਾ ਸਹੀ ਮਤਲਬ ਸਾਨੂੰ ਗੰਨੇ ਦਾ ਹੀ ਨਹੀਂ ਮਤਲਬ। ਜਿਹੜਾ ਦੂਏ ਸਾਲ ਵਾਲਾ ਹੁਣ ਬੂਟਾ ਚੱਲ ਪਿਆ ਬਸ ਬਹੁਤ ਹੈ, ਠੀਕ ਨੀ?
ਹੂੰ ਹੂੰ ਹੂੰ
ਉਹਨੂੰ ਬਾਹ ਕੇ ਵੀ ਕਿਆ ਕਰੂੰਗਾ ਤੂੰ ਹੁਣ, ਖਾਲੀ ਰਹਿਣਾ ਉਹਨੇ।
ਉਹੀ ਤਾਂ ਗੱਲ ਆ। ਹੂੰ
ਜੇ ਸਾਡੀ ਡੇਢ ਭਰ ਚ ਜਿੰਨੀ ਟਾਲ ਵਾਲੀ ਕੰਮ ਹੋਵੇ ਬਹੁਤ ਹੈ, ਠੀਕ ਨੀ?
ਹੂੰ ਬੱਚੇ ਤੇ ਆ।
ਹੋਰ ਹੈ ਹੋਰ ਕਿਆ ਦਸ ਕੁਆਟਰ ਜਾਂ ਦਸ ਕੇ ਆ ਬਾਕੀ ਦੇਖੋ ਤੁਸੀਂ ਜਿੰਨਾ ਲੱਦ ਦਾ ਲੱਦ।
ਲੋ ਜੀ ਬਾਈ, ਆ ਰਹਿ ਗਿਆ, ਨਿਬੜ ਗਿਆ ਅੱਜ ਕੰਮ ਸਾਰਾ ਆਪਣਾ। ਪਚਾਨਵੇਂ ਵੀ ਚੱਕਤਾ।
ਚੱਲ ਹੁਣ ਫਤਿਹ ਕੰਮ ਵਾਲੇ ਦੇ ਰੱਖੇ ਸੁੱਖ, ਗਾਹਾਂ ਤਾਂ ਜਾ ਪਿਆ ਕੰਮ, ਗਾਹਾਂ ਨੂੰ ਮਹਾਰਾਜ ਹੋਰ ਬਰਕਤਾਂ ਪਾਵੇ, ਠੀਕ ਨੀ?
ਹਾਂ ਬਾਜੀ ਬਸ। ਹੂੰ ਅੱਜ ਲੰਬੜਦਾਰ ਵੀ ਖੁਸ਼ ਆ ਪੂਰਾ, ਨਿਬੜ ਗਿਆ ਕੰਮ।
ਹਾਂ ਬੜਿਆ ਤਾਂ ਕੋਈ ਥੋੜਾ ਹੀ ਆ ਹੁਣ ਲੰਬੜਾ ਤਾਂ ਕੋਈ ਥੋੜਾ ਕੰਮ ਨਿਬੜਦਾ ਜਾਂਦਾ ਹੁਣ, ਗੱਲ ਦੀ ਗੱਲ ਜਿਹਦੇ ਜਾਂਦਾ ਉਹਦੇ ਨਿਬੜਦਾ ਜਾਂਦਾ ਹੈ ਕਿ ਨਹੀਂ ਲੰਬੜਾ?
ਹੂੰ
ਹੋਰ ਕਿਆ ਤਾਂ ਜਾਣਾ ਕਿ ਰਹਿਣਾ ਉਰੇ? ਕਣਕ ਵੱਢਣੀ ਸਾਡੀ, ਜਿਹੜੀ ਬੂਟੇ ਵਾਲੀ ਕਣਕ ਆ ਉਹ ਵੱਢਦੀ ਉਨੀ ਕੁ, ਕੱਢਣੀ ਵੀ ਤਾਂ ਹੀ ਹੈ, ਕੱਢਣੀ ਵੀ ਤਾਂ ਹੈ, ਕੱਢਣੀ ਵੀ ਤਾਂ ਹੈ, ਠੀਕ ਆ?
ਨਾਲ ਦੀ ਨਾਲ ਕੱਢਣੀ ਵੀ ਆ।
ਬੂਟੇ ਬੂਟੇ ਵਾਲੀ ਵਢਾਉਣੀ ਆ। ਹਾਂ ਵੱਢਦੀ ਮੈਂ ਨਹੀਂ ਕਹਿਣਾ ਹੁਣ ਹੋਰ ਨੂੰ, ਇਹਦੇ ਫੇਰ ਕਹੀ ਆ ਮੈਂ ਸਰਦਾਰ ਜੀ ਔਖਾ ਆਏ ਆਏ ਆ
ਬਾਕੀ ਬਾਈ ਆ ਬੀਜ ਵੱਢਤੇ ਆ ਤੇ ਆ ਰਹਿ ਗਿਆ, ਮਾਮੇ ਨਾਲ ਲੈ ਕੇ ਜਾਣਾ ਬਾਈ ਬੀਜ ਇਹ। ਟੈਂਪੂ ਛੋਟਾ ਹਾਥੀ ਪਹੁੰਚ ਚੁੱਕਿਆ ਏ,
ਭਰ ਦੇਣਾ ਇਹਨੇ ਆਈ ਤਾਂ ਸਾਰੇ ਆ ਖੜਾ ਖੜਾ
ਟੈਂਪੂ ਭਰ ਕੇ ਤੋਰ ਦੇਣਾ ਆਪਾਂ ਨੇ ਉਰੇ। ਹਾਂ ਹਾਂ ਫੋਨ ਆਇਆ ਵਾ ਨੂੰ।
ਪੈ ਜਾਣਾ ਨਾ
ਹੂੰ ਗੰਨਾ ਤਾਂ ਵਧੀਆ ਜੰਮਦਾ ਪਿੱਛੇ।
ਇਹ ਭਾਈ ਖਾ ਗਿਆ।
ਉਹ ਬਾਈ ਅੱਗੇ ਜੰਮ ਪਿਆ ਵਾ, ਵਧੀਆ ਗੰਨਾ ਹੈ ਜਮਾਈ ਪੂਰੀ ਆ ਪਚਾਨਵੇਂ ਦੀ।
ਇਹਦਾ ਬਹੁਤ ਜੰਮਿਆ ਯਾਰ।
ਇੱਕ ਉਹ ਬੈਠਾ ਵਿੱਚ ਨੂੰ ਦਿਖਦਾ ਸੱਤ ਸੌ ਪੈਂਤੀ ਆਇਆ ਹੁਣ ਇੰਨਾ ਕਿ ਬੀਜੀ ਕਿੱਥੇ ਹੋ ਗਿਆ ਤੂੰ?
ਤੋ ਸੱਤ ਸੌ ਪੈਂਤੀ ਹੈ। ਆਇਆ ਯਾਰ, ਆਇਆ। ਉਹ ਇਹਨਾਂ ਦਾ ਪਾਣੀ ਭਰ ਕੇ ਮੈਂ ਕਹਿੰਦਾ ਭੁੱਲੇ ਗਏ ਹੁਣ ਮੋਟਰ ਚਲਾਉਣੀ, ਹੁਣ ਵੀ ਪਾਣੀ ਖੜਾ।
ਹਾਂ
ਹਾਂ, ਉਹ ਕਣਕ ਵਿੱਚ ਪਾਣੀ ਖੜਾ ਦੇਖ ਲੈ, ਇਹਦਾ ਪੱਟਾ ਨੂੰ ਟੱਪ ਕੇ ਪਿਆ ਹੋਣਾ ਪਾਣੀ, ਪਤਾ ਨੀ ਕਿੰਨੀ।
ਵਾਹ, ਬਣੇ ਵੀ ਭਰਿਆ ਵਾ ਖੇਤ ਹੈ,
ਖੇਤ ਵੀ ਭਰਿਆ ਹੈਗਾ, ਆਦੇ ਕਿਸ ਤਰ੍ਹਾਂ ਖੜਾ ਪਾਣੀ ਹੈ।
ਸੁੱਕ ਜਾਣਾ ਦੋ ਕੁ ਦਿਨ ਚ।
ਸੁੱਕਦਾ ਜਾਣਾ, ਹਵਾ ਦਾ ਕਣਕ ਨੂੰ ਫਿਰਦੀ ਫਿਰਦੀ ਹੈ ਹਿਸਾਬ ਨਾਲ ਫਿਰ, ਹੈ ਕਿ ਨਹੀਂ?
ਉਹ ਤਾਂ ਹੈ ਉਹ ਗਿਰੀ ਨਹੀਂ ਇੰਨਾ ਸ਼ੂਗਰ।
ਇਹ ਪੱਟ ਟੁੱਟਿਆ ਉੱਥੇ ਨੂੰ ਆਹ ਇੱਧਰ ਬਚ ਗਿਆ ਨਾ, ਉਹ ਘਰੇ ਟੁੱਟਿਆ ਭਾਈ, ਵੀਹ ਵਾਲੇ ਟੁੱਟਿਆ ਹੈ।
ਉਹ ਗੱਬੇ ਵਾਲੇ ਟੁੱਟਿਆ ਵਾ। ਬਾਈ ਦਲਵੀਰ ਸਾਡੇ ਨਾਲ ਗੁੱਸੇ ਹੋ ਚੁੱਕਿਆ ਸੱਤ ਸੌ ਪੈਂਤੀ ਵੀ ਬੀਜ ਨਹੀਂ ਦਿੱਤਾ।
ਆਫਰ ਆਫਰ ਕਹਾਂ ਨੂੰ ਕਿੱਲੇ ਦਾ ਵੀ ਲੈ ਲਈ।
ਆਫਰ ਨਹੀਂ ਤੇਰਾ ਅਠੱਤੀ ਅਠਾਰਾਂ ਭਾਈ ਮੈਂ ਵੱਢ ਲੂੰਗਾ। ਅਧਵਾੜ ਤੂੰ ਮੇਰੇ ਤੇ ਪਚਾਨਵੇਂ ਦਾ ਵੱਢ ਲਈ, ਆਈ ਹੋਊਗਾ ਬਾਪੂ ਜਿਹੜਾ ਨਿਕਲਿਆ।
ਆ
ਸੇਵਾ ਪਰ ਬਰਾਬਰ ਕਰਦੀ।
ਉਹ ਗਾਂ ਨੂੰ ਤਾਂ ਗਾਂ ਦਾ ਉਹਨੂੰ ਮਾਇਆ ਮਿਲਣੇ ਵੇਲੇ ਧੱਕੇ ਖਾਣੇ ਗੰਨੇ ਦੇ ਹਿਸਾਬ ਨਾਲ, ਜਿਸ ਹਿਸਾਬ ਦਾ ਗੰਨਾ ਹੈ।
ਉਹਦਾ ਹੈ ਉਹ
ਇਹ ਤਾਂ ਕੱਦੇ ਸੁਣਦੇ ਆਉਂਦੇ ਅਸੀਂ, ਇੱਕ ਨਹੀਂ ਚੱਲਦਾ।
ਹਾਂ, ਇਹ ਪਹਿਲਾਂ ਚੱਲੇ ਮਹੀਨਾ, ਫੇਰ ਸਾਰਾ ਕੰਮ ਸੈੱਟ ਰਹਿੰਦਾ ਹੈ।
ਪੰਦਰਾਂ ਪੰਦਰਾਂ ਚੱਲਣਾ ਚਾਹੀਦਾ ਇਹ।
ਹਾਂ, ਵੀਹ ਦਿਨ ਪਹਿਲਾਂ ਚੱਲਿਆ, ਵੀਹ ਦਿਨ ਲੇਟ ਚੱਲਿਆ ਇਹ।
ਟੈਂਪੂ ਪਟਾ ਲਾਉਣ ਲੱਗੇ।
ਹੁਣ ਮੈਂ ਪੁੱਠਾ ਕਰਕੇ ਇਹਨੂੰ ਵੀ ਸਾਈਡ ਪੱਟਾ ਲਾ ਕੇ
ਗੱਡੀ ਬਾਈ ਲੋਡ, ਗੱਡੀ ਹੈਵਾ ਹੈ ਹੈਵਾ ਲੋਡ ਹੋਣ ਲੱਗਿਆ, ਹੈਵਾ ਲੋਡ ਹੋਣ ਲੱਗਿਆ।
ਨਹੀਂ ਬਾਈ ਨੇ ਹੁਣ ਕਿਹਾ ਬੰਦੇ ਆਏ
ਟਰਾਲੀ ਛੱਡਦੀ ਪਰ ਇਹਨੂੰ ਲੱਗੇ ਲੋਡ ਕਰਨ।
ਹਾਂ ਹਾਂ
ਇਹਨੂੰ ਦਾਬੂ ਲਾ ਦੇਖ ਲਿਓ, ਇਹਨੇ ਬਾਹਰ ਨਾ ਕੱਢ ਦਿਓ ਡਾਲੇ ਦੇ ਬੰਬਾ।
ਉਹ ਦਾਬੂ ਉਹ ਰੱਖਿਓ, ਲਾਲ ਨਾ ਕਰਿਓ ਜ਼ਿਆਦਾ।
ਹਾਂ, ਇਹ ਤੂੰ ਮੈਨੂੰ ਪੰਜ ਕਹਿੰਦਾ ਉਹ ਪੰਮਾ ਪੁੱਛਦਾ ਵਾ ਤੈਨੂੰ।
ਪਾਲਟੂ ਨੂੰ ਵੀ ਵਿੱਚੇ ਗਿਣੀ ਜਾਂਦਾ,
ਬਾਲਟ ਨੂੰ ਕਹੂੰ।
ਪਾਲਟੂ ਨੂੰ ਕਾਹਨੂੰ ਗਿਣੀ ਜਾਂਦਾ ਤੂੰ?
ਹਾਂ ਲੈ ਪਾਰਟੀ ਸਾਡਾ ਬੰਦਾ ਤੈਨੂੰ ਪੰਮਾ ਪੁੱਛਦਾ ਤਾ। ਆ ਲਿਆ ਫੋਨ? ਆਓ ਕੱਲ ਨੂੰ ਲੱਦ ਦੋ ਉਹਦਾ ਵੀ।
ਮਿੱਠੂ ਕਹਿੰਦਾ ਲੱਦਣਾ ਨਹੀਂ ਕਿਸੇ ਦਾ ਵੀ ਹੁਣ, ਬਸ ਅੱਜ ਕਹਿੰਦਾ ਸੰਨਿਆਸ ਦੇਤਾ।
ਠੇਕਾ ਟੁੱਟ ਗਿਆ ਆਪਣਾ, ਆਰਾਮ ਨਾਲ ਪੈ ਜਾ, ਸੌ ਜੋ ਹੁਣ ਪੀ ਕੇ ਤੇ ਮੇਰੀ ਸਾਥੀ ਹੋਈ ਵੀ ਸੌ ਜੋ ਆਪਣਾ ਹੁਣ।
ਹਾਂ, ਜੇ ਕਿ ਅੱਜ ਬਥੇਰੀ ਸਸਤੀ ਹੋ ਗਈ ਆ। ਜਿਹੜੀ ਗ੍ਰੈਂਡ ਫੇਅਰ ਦੀ ਸਾਢੇ ਤਿੰਨ ਸੌ ਦੀ ਆ ਨਾ, ਦੋ ਸੌ ਦੀ ਆ ਭੈਣ ਚੋਦ ਦੀ। ਮੈਂ ਲੈ ਕੇ ਆਇਆ ਬੋਤਲ ਇੱਕ।
ਹਾਂ
ਹਾਂ,
अभी ये
ਹਾਂ
ਕਹਿੰਦਾ
अभी ये मोटर में दो पेटी पड़ा है अपने वाला में।
ਰੱਖਿਆ ਮੈਂ ਪੀ ਪੀਣੇ ਨੂੰ, ਇਹ ਪੀਣਾ ਹੁਣ ਹੈ।
हाँ, कल काले का ला के काला लेके आया था गड्डी से यहाँ पर।
ਸਸਤੀ ਹੋ ਗਈ ਬਹੁਤ।
ਔਰ
आज ले आज लेके जाऊंगा।
ਅੱਜ ਦਾ ਦਿਨ ਆਏ।
ਪੀ ਲੋ ਪੀ ਲੋ, ਖਿੱਚ ਦੋ ਵਧੀਆ, ਤੁਸੀਂ ਲੈ ਗਏ ਨਹੀਂ ਰਾਤ। ਕਿੰਨੀਆਂ ਭਰੀਆਂ ਹੈ? ਹੈਂ, ਵੱਧ ਨਹੀਂ
ਇਹ ਟਾਰ ਲੈਣਾ ਕਿ ਬੀਜ ਲੈਣਾ ਹੀ ਇਹਦਾ?
ਬੀਜ ਮਾਮੇ ਨਾਲ ਲੈ ਕੇ ਜਾਣਾ। ਤੁਹਾਨੂੰ ਵੀਹ ਵਾਰ ਤਾਂ ਕਹਿ ਲਿਆ ਮਾਮੇ ਨਾਲ ਨੇ ਬੀਜ ਲੈਣਾ।
ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ, ਉੱਨੀ ਵੀਹ ਭਰੀਆਂ ਹੋ ਗਈਆਂ।
ਚੱਲ
ਜਾਂ ਵੀ ਹੈ,
ਉਹ ਕਹਿੰਦਾ ਬਈ ਦਸ ਤੋਂ ਵੱਧ ਲਈ। ਪਹਿਲਾਂ ਛੇ ਸੱਤ ਹੀ ਕਹਿੰਦਾ ਤਾ।
ਇਹਨਾਂ ਨੂੰ ਪਤਾ ਨਹੀਂ ਉਹਨਾਂ ਕਰਾ ਦੇਣਾ ਬਸ।
ਉਹ ਤਾਂ ਛੇ ਸੱਤ ਹੀ ਕਹਿੰਦਾ ਤਾ।
ਹਾਂ ਹਾਂ,
ਚੱਲ ਜਾਂਦਾ ਮੈਂ ਕੰਡਾ ਕਰਾ ਦੂੰਗਾ, ਪਤਾ ਦੂੰਗਾ ਕਿਆ ਕਿੰਨਾ ਹੋਊਗਾ।
ਕੋਈ ਗੱਲ ਨਹੀਂ ਜੀ।
ਬਾਕੀ ਤਾਂ ਇਹਨਾਂ ਦੇ ਰੱਖ ਨਾਲ ਲੱਗ ਰਿਹਾ, ਬਾਕੀ ਦੇ ਕੱਢ ਲਓ ਐ ਕਿਲੋ ਦਿਓ।
ਚੱਲ ਮੈਂ ਕੰਡਾ ਕਰਾ ਲੈਣਾ।
ਆ ਚਾਰ ਭਰੀਆਂ।
ਉਹ ਤਾਂ ਛੇ ਸੱਤ ਕੇ ਕੁਇੰਟਲ ਕਹਿੰਦਾ ਤਾ।
ਆ ਠੀਕ ਹੈ, ਜਿੰਨਾ ਜਾਈ ਨਿਕਲਦਾ।
ਬਾਈ ਗੱਡੀ ਲੋਡ ਹੋ ਰਹੀ ਹੈ। ਇਹ ਆਹ ਚੱਕ, ਅੱਖ ਨਾ ਖਰਾਬ ਕਰਦੇ ਹੋ ਗੰਨੇ ਦੀ। ਲੈ ਬਾਈ ਗੱਡੀ ਲੋਡ ਹੋਣ ਲੱਗ ਗਈ। ਘੁਮਾ ਕੇ ਸੀਟ ਭਰੀ, ਘੁਮਾ ਕੇ ਆ ਐਸੇ ਆਹ ਚੱਕ, ਧੱਕਾ ਲਾ ਕੇ ਕੱਢ ਕੇ ਆਉਣਾ ਪੈਣਾ ਇਹ।
ਹਾਂਜੀ ਬਾਈ।
ਹਾਂਜੀ, ਹੁਣ ਗੱਡੇ ਟਰੱਕ ਦਸ ਚੱਕੀ ਟਰੱਕ ਟਰੇਲਾ ਕੱਢਣ ਲੱਗੇ ਆ ਟਰੱਕ।
ਬਾਈ ਤੁਰ ਪਿਆ ਫੇਰ ਨਹੀਂ ਉਹਨੇ ਖੜਨਾ। ਜੇ ਖੜ ਗਈ ਬਾਈ ਫਿਰ ਕੁਝ ਵੀ ਕਹਿ ਸਕਦੇ ਆ, ਕੁਝ ਵੀ ਹੋ ਸਕਦਾ।
ਧੱਕਾ ਲਾਉਣ ਤੋਂ ਲੱਗ ਗਏ, ਗਿਰਦੀ ਜੇ ਕੋਲਾ ਪੈ ਗਿਆ। ਤੇ ਹੁਣ ਆ ਵਜਨ ਦਾ ਬਹੁਤ ਫਰਕ ਰਹਿੰਦਾ ਗੱਡੀ ਨੂੰ। ਇੱਥੇ ਵੀ ਗਿੱਲਾ ਹੈ,
ਜਾਣ ਤੋਂ ਆਇਓ ਭਾਈ।
ਇੱਥੇ ਦਾ ਆਏ ਪਾ ਲਓ, ਆਇਓ ਪਾ ਲਓ। ਨਾ ਨਾ ਠੀਕ ਹੈ, ਮੈਂ ਕਰੂੰਗਾ ਸਿੱਧਾ ਕਰਦੀ ਵਾਲੇ ਤੋਂ।
ਇਹਦੇ ਕਾ ਬਿੱਡ ਮੂਚਣ ਲੱਗਿਆ।
ਇਹ ਨਾਲੇ ਕਮਾਈ ਆ, ਪੁੱਠਾ ਨਹੀਂ ਹੁੰਦਾ ਇਹ, ਪੁੱਠਾ ਨਹੀਂ ਹੁੰਦਾ, ਇਹ ਵੀ ਕਮਾਣੀ ਆ ਆਪਣੀ ਕੋਲ ਤੇ। ਇਹਨੂੰ ਕਮਾਣੀ ਹੁੰਦੀ ਆ, ਜੰਪ ਲੈ ਜਾਂਦੀਆਂ। ਠੀਕ ਆ,
ਠੀਕ ਹੈ ਜੀ।
ਕਮਾਣੀਆਂ ਹੁੰਦੀਆਂ ਇਹ,
ਹੈਂ ਹਾਂ ਜੀ।
ਇਹਨੂੰ ਕਮਾਣੀਆਂ ਹੁੰਦੀਆਂ, ਰਾਤ ਉੱਥੇ ਦਮ ਲਈ ਜਾਂਦੀ ਆ। ਪਤਾ ਲੱਗਾ ਗੋਲੀ ਮਾਰਾ ਜਾ ਕੇ
ਤੇ ਲੈ ਲੂ ਵੀਡੀਓ।
ਕਹਿੰਦਾ ਪਹਿਲਾਂ ਤਾਂ ਲਾਇਆ ਹੋਇਆ। ਲੋ ਲਾ ਲਾ ਲੋ ਲਾ ਲਾ
ਰੋਕੀ ਗਈ ਕਾ ਤੁਰਨਾ
ਲੋ ਲਾ ਲਾ।
ਲਾ ਮੇਰੇ ਤੁਰਨਾ ਨਹੀਂ
ਉਹ ਤੁਰ ਤੁਰ ਪਤਾ ਕਾਹਦੇ ਪਿਆ?
ਉਹ ਗਿੱਲਾ ਕਿੱਦਾਂ
ਨਹੀਂ ਨਹੀਂ, ਉਹ ਤੁਰ ਤਾਂ ਪਿਆ, ਬੱਤੀ ਜੀ ਪਰੇ ਖੜਾ ਤੋ।
ਉਹ ਪਾਣੀ ਪਿਆ ਵਾ ਦਲਵੀਰ, ਆ ਜਾ ਇੱਧਰ।
ਚਲ ਫਾਈ ਵੜਦਾ ਗਿਆ
ਫਾਇਦਾ
ਇਹ
ਇਹ ਤਾਂ ਫਾਈ ਵੜਦਾ ਹੀ ਆ।
ਜਾਣਾ ਉਹ ਫਾਇਆ ਵੜਦੇ ਨਹੀਂ ਜਾਣਾ ਹੈ।
ਫਾਇ ਵੱਢ ਫਾਇ ਵੱਢੂਗਾ ਨਹੀਂ। ਆਇਆ ਮੈਂ ਪਤਾ ਕਿੱਥੇ, ਪਤਾ ਆਇਆ ਮੈਂ ਕਿੱਥੇ।
ਛੋਟਾ ਹਾਥੀ ਹੈ, ਨਾ ਉਹਦਾ ਦੇਖ ਲੈ ਕਿੱਡਾ ਛੋਟਾ ਹਾਥੀ ਹੈ।
ਹਾਂ
ਆਹ ਬੜਾ ਹਾਥੀ, ਕਿਹੜਾ ਛੋਟਾ ਹਾਥੀ ਆ, ਨਾ ਉਹ ਦੇਖ ਕੇ ਡਰ ਜਾਂਦਾ।
ਉਹ ਨਾਲੇ ਟੈਂਪੂ ਟੈਂਪੂ ਆਇਆ ਮੈਂ ਪਤਾ ਕਿੱਥੇ ਦਾ, ਕਿੱਥੇ ਬਾਜੂ ਚਾਚੇ ਦੀ ਲੱਛੀ ਹੋ ਜਾਣੀ ਦੀ ਫਿਰ।
ਹੋਰ ਮੇਰੀ ਬੇਇੱਜ਼ਤੀ ਦੀ ਸਾੜੀ ਸਵੀ ਸਹੁਰੇ ਟੈਪੂ ਆ ਮੇਰਾ ਫਸ ਗਿਆ ਇੱਥੇ।
ਹਾਂ ਆ ਗਿਆ ਹੋਰ।
ਚੱਲ ਗਿਆ ਟੈਂਪੂ ਦਾ।
ਹੂੰ ਬਹੁਤ
ਬਾਕੀ ਇਧਰ ਵੀ ਗੰਨਾ ਦਿਖਾ ਚਰਨ ਮੈਂ ਤੇ ਆ ਦੇ ਗੰਨਾ ਜੰਮ ਬਥੇਰਾ ਗੰਨੇ ਦਾ ਹੋਇਆ ਵਾ, ਕੱਖ ਕੁੱਖ ਨਹੀਂ ਹੈਗਾ।
ਇਹਨਾਂ ਦਾ ਫੁੱਟਾ ਬਹੁਤ ਆ ਯਾਰ, ਫੁੱਟਾ ਦਾ ਬਹੁਤ ਆ।
ਕੱਖ ਗਿਆ ਹੁਣ, ਕੱਖ ਦੀ ਸਪਰੇਅ ਲੱਗੇ ਹੋਏ ਤਾਂ ਹੈਗੇ ਤੁਸੀਂ ਕਰਨ।
ਕੱਲ ਇੱਕ ਜੰਤਰ ਲੈ ਕੇ ਆਉਣਾ, ਦੇਖਦੇ ਜੇ ਲੋਟ ਲੱਗ ਗਿਆ।
ਆਦੇ ਫੁੱਟ ਜੰਮਦਾ ਇਹ ਬਹੁਤ ਜੰਮਦਾ ਹੋਣਾ
ਬਹੁਤ ਜੰਮਦਾ ਏ
ਮੈਂ ਕਹਿੰਦਾ ਅੱਜ ਤੁਹਾਡਾ ਪਹਿਲਾਂ ਵਾਲੇ ਨਾਲੋਂ ਜ਼ਿਆਦਾ ਜੰਮਿਆ ਹੋਇਆ ਹੈ।
ਇਹ ਮੁੰਡਾ ਦਾ ਵੱਧ ਰਹੂਗਾ, ਇਹ ਮੁੰਡਾ ਵੱਧ
ਮੂੰਗਾ ਦਾ, ਫਿਰ ਜ਼ਿਆਦਾ ਨਿਕਲੂਗਾ।
ਹੂੰ
ਰਹੂਗਾ।
ਸਾਢੇ ਚਾਰ ਸੌ ਦੀ ਐਵਰੇਜ ਮੰਨ ਕੇ ਚੱਲ ਬੈਠੀ ਇਹਦੀ ਵੀ।
ਹੂੰ ਇਹਨੂੰ ਮਾਰਦਾ ਹਰਿਆ ਜੀ।
ਹਾਂ ਬਾਪੂ, ਸਾਢੇ ਚਾਰ ਸੌ ਕੁਇੰਟਲ ਮੋਟਾ ਜਿਹਾ ਲਾਈਏ ਜੇ ਘੱਟ ਵੱਧ।
ਹੈ ਹਾਂ, ਕਿਹੜਾ ਸਾਢੇ ਚਾਰ ਸੌ ਰੱਖ ਲਾ ਤੂੰ,
ਆਹ ਸਾਢੇ ਕੁ ਚਾਰ ਸੌ
ਸਿਆੜ ਦੇਖ ਲਾ ਲਾਗੇ ਕੱਲੇ ਕੱਲੇ ਦੇਖਣ।
ਠੀਕ ਆ, ਚਾਰ ਸੌ ਵੀ ਨਿਕਲਿਆ ਹੋਇਆ ਬਹੁਤ ਗੰਨਾ ਦਾ।
ਸਾਢੇ ਚਾਰ ਸੌ ਪੌਣੇ ਪੰਜ ਸੌ ਹੋ ਗਿਆ ਸਮਝ ਤੂੰ।
ਹੂੰ ਹਾਂ,
ਫਰਕ ਹੀ ਪੈ ਜਾਂਦਾ ਬਾਈ, ਨਹੀਂ ਨਹੀਂ ਆ ਕੇ ਵਜਨ ਤੋੜਦਾ ਕਿੰਨਾ ਇੱਥੇ ਨਹੀਂ ਆ ਕੇ ਬਹੁਤ।
ਵਜਨ ਤੋੜ ਦਿੰਦਾ ਗੰਨਾ।
ਵੀਹ ਪੱਚੀ ਕੁਆਂਟਲ ਕਰ ਤੋੜ ਦੇਣਾ ਕਿੱਲੇ ਮਗਰ
ਹਾਂ ਆਸਾਨ ਆਇਆ ਪਿਆ ਯਾਰ ਉਹਦੇ
ਲੈ ਲੈ ਸਾਨ ਵਿੱਚ ਰਹਿੰਦਾ ਤਾਂ ਗੰਨੇ ਦੇ।
ਐ ਜੋ ਸਾਨ ਤੇ ਬੈਠਾ ਹੈ
ਹਾਂ ਕੱਲ ਭਜਾਇਆ। ਹੂੰ ਗੰਨੇ 'ਚ ਰਹਿੰਦਾ ਤਾਂ ਕਾਲਾ ਜਿਹਾ। ਬਾਈ ਨੇ ਟੈਂਪੂ ਖਾਲੀ ਉਹ ਫਸਾ ਲਿਆ ਤਾਂ ਪਹਿਲਾਂ ਉਰੇ ਆ ਤੇ
ਗਿੱਲੇ ਚ।
ਉਹ ਵੀ ਲੀਵ ਲਿਆ ਦਿੱਤੀ ਇਹਨੂੰ।
ਉਹ ਬਾਈ ਇਹ
ਉਹ ਪਾਣੀ ਲਾਇਆ, ਪਾਣੀ ਲਾਇਆ ਹੋਇਆ ਗੰਨਾ ਬਹੁਤ ਫੁੱਟਿਆ ਏ।
ਉਹ ਇਹਨਾਂ ਦਾ ਵੀ ਤਾਂ ਟਿੱਪਰ
ਪਾਣੀ ਦਾ ਲਾਉਣਾ ਇਹਨੂੰ ਯਾਰ, ਪਾਣੀ ਦੇ ਬਾਅਦ ਇਹਦੀ ਕਟਾਈ ਕਰਨੀ, ਇਹਨੂੰ
ਪਾਣੀ ਦੇ ਬਾਅਦ ਗੰਨਾ ਫੁੱਟਿਆ।
ਹੈ ਚਾਚੇ,
ਨਹੀਂ ਨਹੀਂ ਪਹਿਲਾਂ ਗੁੱਡਣ ਦੇ ਇੱਕ ਵਾਰ ਮੈਨੂੰ।
ਪਾਣੀ ਲਾਉਣਾ ਕੀ
ਉਹ ਚੱਲਣਾ ਹੀ ਨਹੀਂ ਹੈਗਾ ਉਹ ਖੇਤ ਦੇ ਲੱਗੇ ਇਹ ਸਾਲਾ ਪੱਥਰ ਵਰਗਾ।
ਮੈਂ ਲਾ ਆਹ ਤੇ ਪੱਥਰ ਵਰਗਾ ਊਂ ਲੱਗਦਾ ਇਹ। ਜਾਂ ਲਿਆਉਣਾ ਮੈਂ ਦੇਖੀ ਜੰਤਰ, ਜੰਤਰ ਲਿਆਉਂਗਾ ਯਾਰ।
ਉਹ ਨਹੀਂ ਯਾਰ, ਪਾਣੀ ਲੱਗ ਜੂਗਾ ਨਰਮ ਰਹੂਗਾ। ਸਾਈਡ ਤੇ ਕਢਾ ਲਵੇ ਇੱਕ ਭਈਆ ਰੱਖ ਕੇ।
ਟੈਂਪੂ ਦਾ ਟੈਂਪੂ ਦਾ ਕੰਮ ਵੀ ਟਿੱਪਰ ਵਾਲਾ ਹੀ ਆ ਵੀ ਖਾਲੀ ਫਸ ਜਾਂਦਾ ਇਹ।
ਹਾਂ ਵਜਨ ਵਜਨ ਨਾਲ ਨਹੀਂ ਖੜਦਾ।
ਹੈ
ਹਾਂ
ਉਹਨੂੰ ਤਾਂ ਚਾਹੇ ਸਾਲੇ ਰੱਬ ਵੱਲ ਨੂੰ ਚੜਾ ਲਾ।
ਆ ਵੀ ਤਾਰੇ ਹੋਣੀ ਅੱਜ ਚੱਲਿਆ ਬਸ ਮੈਂ ਲੱਦਾ ਕੇ ਲੱਦ ਕੇ ਤਾਰੇ ਹੋਣੀ ਸ਼ਾਮ ਨੂੰ ਅੱਜ।
ਹੈ ਤਾਰਿਆ ਉੱਤੇ ਗਿਆ, ਰਾਤਾਂ ਲੱਗਣੀਆਂ ਤੇ ਤੜਕੇ ਤੁੜਕੇ ਨੂੰ ਆ ਜਾਣਾ।
ਸ਼ਾਮ ਨੂੰ ਚੱਲ ਜਾਣਾ ਬਸ ਮੈਂ, ਕੱਲ ਮੁੜੇ ਆਉਣਾ। ਸਾਰੀ ਸਲਾਹ ਪਿੰਡ ਲੈ ਕੇ ਨਾ ਜਾਵਾਂ।
ਤੇ ਬਾਰੇ ਬਾਰੇ ਅੜਾ ਲੈ ਜਾਂ ਫੌਜਾਂ ਜਹਾਜ਼ ਨਾਲ ਲੈਣੀ।
ਹੋਰ ਕਿਆ। ਹਾਂ ਜਹਾਜ਼ ਲੰਘਿਆ ਤਾਂ ਹੈਗਾ
ਹਾਂ
ਬਾਪੂ ਨਹੀਂ ਮੰਨਿਆ ਹੁਣ ਤਾਂ ਕੱਦੇ ਵਿਹਲੇ ਤੇ।
ਉਹ ਬੱਸ ਕਰ, ਜਿਹਨੇ ਜਾਣਾ ਦਾ ਬੀਜੂ ਤੇ ਜਾਣਾ ਹੀ ਤਾਂ ਇਹ ਬੀਜ ਦੋ ਬਾਰ ਦੋ ਦਿਨ ਜਣੇ ਵੱਢ ਲੈ ਗਏ ਤੁਹਾਡੇ ਤੋਂ
ਹਾਂ ਹਾਂ ਬੀਜ ਬਾਅਦ ਮੈਂ ਦੋ ਬੰਦ ਵੀ
ਬਾਜੀ ਬਸ ਅਗਲੇ ਦਾ ਅਗਲੇ ਸਰ ਗਿਆ।
ਸਮਝਿਆ। ਅਗਲੇ ਦਾ ਸਰ ਗਿਆ ਗਾਹ ਨੂੰ ਬੀਜੋ ਜਿਹੜਾ ਅਗਲੇ ਦਾ ਕਿੱਲੇ ਕਿੱਲੇ ਦਾ
ਹਾਂ
ਹੂੰ ਇਹ
ਹੈ।
ਹੁਣ ਉਹਨਾਂ ਨੇ ਪੀੜ ਕੇ ਕਹਿੰਦਾ ਥੈਲੇ 'ਚ ਪਾ ਦੇਣਾ ਤਾ ਇਹ।
ਤਾਂ ਮੈਂ ਪੱਕੀ ਪਾਤੀ ਜੇ ਪਾ ਕੇ ਜਾਣਾ ਸਾਰਾ।
ਉਹ ਚਾਚੇ ਉਹਨਾਂ ਨੇ ਪੀੜ ਕੇ ਥੈਲੇ 'ਚ ਪਾ ਦੇਣਾ ਤਾਂ ਕੱਦਾ।
ਹਾਂ ਕੱਦਾ ਕੱਦਾ ਥੈਲੇ ਪਾ ਕੇ ਚੀਨੀ ਬਣਾ ਲਈ ਸੀ।
ਖਬਰ ਕਿਹੜੀ ਢੰਗ 'ਚ ਲੱਗਿਆ ਪਿਆ ਤਾਂ ਇਹ।
ਹਾਂ
ਵੈਸੇ ਬਈ ਇਹ ਦਿਨਾਂ 'ਚ ਵਢਾਈ ਵੀ ਔਖੀ ਆ।
ਪੜਾਈ ਗੰਨੇ ਦੀ ਦੰਦੀਆਂ ਵੱਢਦੀ ਆ ਹੁਣ।
ਹਾਂ
ਬੁਰਾ ਹਾਲ ਇਹਨਾਂ ਦਾ ਹੋਇਆ ਵਾ।
ਇੱਕ ਤਾਂ ਜਿਹੜਾ ਪਚਾਨਵੇਂ ਗੰਨਾ ਕਿ ਕੰਡ ਵੀ ਹੈਗੀ ਥੋੜੀ ਜਿਹੀ ਖਾਂਦੀ ਹੈ
ਕੰਡ
ਪਚਾਨਵੇਂ ਵਿੱਚ ਹੈਗੀ ਆ।
ਸਾਲੀ ਉਹ
ਅਰੇ ਕੱਲ ਮੈਂ ਬੱਤੀ ਖੜਾਈ ਆ।
ਉਹ ਦੰਦੀਆਂ ਵੱਢਦੀ, ਤੈਨੂੰ ਦੱਸਦਾ ਨਹੀਂ ਦੰਦੀਆਂ ਵੱਢਦਾ ਹੁਣ ਤਾਂ ਗੰਨਾ।
ਹਾਂ
ਆਇਆ ਤੂੰ ਆਹ ਆਪਣੇ ਤਾਂ ਹੁਣ ਮੁੱਕ ਗਿਆ ਸਮਝ ਤੂੰ, ਹਰਿਆਣੇ ਮੈਂ ਦੇਖਾ ਮੁੱਕਣਾ, ਯੂਪੀ ਮੈਂ ਕਦ ਮੁੱਕਣਾ ਹੈ।
ਹਾਂ ਆਪਣੇ ਤਾਂ ਮੈਂ ਪਹਿਲੀ ਵਾਰ ਦੇਖਿਆ ਪ੍ਰੈਲ ਲਾਉਂਦਾ।
ਹਾਂ ਭਰੀ ਖੜੇ ਆਗ ਬੱਤੀ ਜਾਂਦਾ ਉੱਠ ਤਾਂ।
ਤੁਹਾਨੂੰ ਤੁਹਾਨੂੰ ਉਹ ਕਰਦਾ ਹੀ ਉਹ ਆ ਮਿੱਲ।
ਨਾ ਨਾ ਹੁਣ ਤਾਂ ਕਹਿੰਦੇ ਲਿਆਓ ਜਿਹਾ ਜਾਏ।
ਦਸ ਭਰੀਆਂ ਰਹਿ ਗਈਆਂ ਹੁਣ, ਦਾਤ ਲੈ ਕੇ ਨਹੀਂ ਆਏ ਇਹ। ਮਾਂ ਸੁੱਟ ਦੋ ਆਗ ਵੱਢ ਦੋ ਦਾਤ ਨਾਲੇ ਉੱਪਰ ਸੁੱਟ ਦੋ, ਦਸ ਭਰੀ ਹੋ ਰਹਿ ਗਏ ਟੈਂਪੂ ਤੇ
ਅੱਛਾ ਆਹੋ ਵਿੱਚ ਗੱਬੇ ਜਿਹੇ ਪਾ ਦੇ।
ਹੁਣ ਤਾਂ ਮਿੱਲ ਵੀ ਕਹਿੰਦਾ ਲਿਆਓ ਬੰਦ ਹੁਣ ਦੀ ਤਾਂ ਦਾਰ ਭਰਿਆ ਵੀ ਜਿਹਦਾ ਹੈਗਾ ਭਾਈ ਚੱਕ ਲਿਆਓ ਸਣੇ ਆਗ ਪੱਤੀ।
ਮਿੱਲ ਚੱਲੂਗਾ ਇਹਦਾ ਪੰਜ ਛੇ ਦਿਨ।
ਹੈ।
ਦੋ ਚਾਰ ਦਿਨ ਤੇ ਗੇਮ ਆ।
ਦੋ ਚਾਰ ਦਿਨ ਦੀ ਗੇਮ ਹੈ, ਜ਼ਿਆਦਾ ਨਹੀਂ ਹੈਗੀ।
ਹੈਂ
ਗੰਨਾ ਤਾਂ ਖਾਸਾ ਖੜਾ ਲੋਕਾਂ ਕੋਲ, ਪਰ ਲੇਬਰ ਨੂੰ ਕਿਆ ਕਿੰਨਾ ਕੁ ਪਿਆ
ਲੇਬਰ ਹੁਣ ਲੇਬਰ ਤਾਂ ਉਹੀ ਹੈ, ਪਾਰਟੀਆਂ ਸਾਰੀਆਂ ਇਕੱਠੀਆਂ ਆ ਗਈਆਂ।
ਲੇਬਰ ਵੀ ਹੁਣ ਮੇਰੀ ਗੱਲ ਸੁਣ ਲੈ, ਹੁਣ ਤੁਹਾਡੇ ਤੇ ਲੇਬਰ ਵਿਹਲੀ ਹੋ ਗਈ,
ਉਹ ਚੱਲ ਗਿਆ ਟੈਂਪੂ
ਹਾਂ
ਇਹਨਾਂ ਨੇ ਕਿਸੇ ਨਵੇਂ ਬੰਦੇ ਦਾ ਗੰਨਾ ਨਹੀਂ ਫੜਨਾ।
ਲੈ ਲੈ ਹੁਣ ਕਿਆ ਫੜਨਾ ਇਹ ਤਾਂ ਮੈਂ ਜਿੱਤਣੇ ਫਿਰਦੇ ਅੱਧੀਆਂ ਪੱਤਾ ਕਰਨਾ
ਇਹਨੇ ਕਹਿਣਾ ਲੈ ਭੈਣ ਦੰਦੀਆਂ ਵੜਦਾ। ਹਾਂ ਤਾਂ ਗੰਨਾ ਰਹਿ ਗਿਆ।
ਇਹਦਾ ਪੁਰਾਣਿਆਂ ਦਾ ਹੀ ਤਾਂ ਛਿਲਦੇ।
ਹਾਂ।
ਤੂੰ ਨਵੇਂ ਰੋਂਦਾ
ਹਾਂ, ਇਹ ਪੁਰਾਣੇ ਦਾ ਰੜ ਪਵਾਇਆ ਪਿਆ ਇਹਨਾਂ ਨੇ ਹੁਣ।
ਹੋਰ
ਅਜਾ ਉਹ ਕੁਲਦੀਪ ਦਾ ਖੜਾ, ਉਹ ਝੱਲੀਆਂ, ਉਹ ਹਰਾ ਜਿਹਾ ਉਹਦੇ ਚਮਕਦਾ, ਮੈਂ ਕਹਿੰਦਾ ਆਗ ਜੇ ਬਾਬਾ
ਉਹਦਾ ਹੀ ਹੈ।
ਉਹਦਾ ਹੀ ਆ।
ਉਹਦਾ ਪੰਮੇ ਦਾ, ਪੰਮੇ ਨੇ ਆਪਣੇ ਦੂਏ ਬੰਦੇ ਲਾਏ ਵੇ ਹੁਣ ਚੱਲਣ।
ਹੂੰ
ਅਜਾ ਕਾਲੇ ਦੀ ਡੇਢ ਪਰਚੀ ਖੜੀ ਐ,
ਹਾਂ,
ਖੜੀਆਂ ਏ
ਦੋ ਕਿ ਡੇਢ,
ਦੋ ਡੇਢ ਕੇ ਸਾਹਿਬ ਉਹਦੀ, ਇੱਕ ਸਾਹਿਬ ਹੁੰਦੀ ਹੈ।
ਦੋ ਢਾਈ ਸੌ ਕੁਆਂਟਲ। ਹੂੰ
ਇੱਕ ਇੱਕ ਤੇ ਕੱਟੇ ਸਾਹਿਬ ਉਹਦੀ। ਯਾਰ ਹੁਣ ਮੇਰੀ ਗੱਲ ਹੁਣ ਭਈਏ ਜਿਹੜੇ ਮੰਨਦੇ ਆ, ਭਈਏ ਵੀ ਕਹਿੰਦੇ ਆ ਵੀ ਤੋਰੀ ਜਾਈਏ ਫਟਾਫਟ।
ਹਾਂ
ਇਹ ਵੀ ਦੇਖਦੇ ਨੀ ਵੀ ਹੁਣ ਇੱਕ ਇੱਕ ਮਾ ਪਾ ਕੇ ਤੋਰਦੀ ਹੈ।
ਹੂੰ
ਹੁਣ ਸਾਹਿਬ ਵੀ ਉਹਦਾ ਇੱਕ ਵੀ ਪੈ ਜਾਣਾ ਤਾਂ ਮੰਨਦੇ ਨਹੀਂ ਹੈਗੇ। ਗਾਣ ਵਾਲਾ ਲੰਬਰ ਅਗਲਾ ਦੰਦੀਆਂ ਪੜਦਾ ਇਹਨਾਂ ਦੇ ਝੜੋ ਮੇਰਾ।
ਇਹਨਾਂ ਨੂੰ ਹਾਂ, ਇਹਨਾਂ ਨੂੰ ਬਸ ਆਇਆ ਵੀ ਗੇੜ ਆ ਜਾਵੇ।
ਹਾਂ,
ਆ ਦੇਖ ਲੈ ਮੇਰਾ ਕਿੰਨਾ ਕੁ ਲਦਾਨ ਹੋਇਆ, ਇੱਕ ਗੇੜ ਹੋਰ ਹੋਣਾ ਬਸ, ਨਿਬੜਿਆ ਕੰਮ।
ਹੂੰ
ਚੱਲ ਅਸੀਂ ਵਿਹਲੇ ਹੋਏ ਭਾਈ।
ਬਸ ਗਾਹਾਂ ਨੂੰ ਜਾ ਪਿਆ ਕੰਮ ਗਾਹਾਂ ਪਰ ਹੁਣ।
ਆ ਉਹ ਵੱਢਣੇ ਪੈਣੇ ਗੰਨੇ, ਉਹਦੇ ਕਿੱਦਾਂ ਹੀ ਛੱਡਿਆ ਵਾ ਇਹਨਾਂ ਨੇ।
ਉਹ ਵੱਢ ਕੇ ਵਿੱਚ ਲਾ ਦੂੰਗੇ ਲੀ ਦੇ।
ਹਾਂ,
ਉਹ ਲਈ ਨਹੀਂ ਜਿੱਥੇ ਉਹ ਜਿੱਥੇ ਟਰੇਲਾ ਫਸਿਆ ਉਦੋਂ ਉੱਥੇ ਪੱਟ ਹੋਏ ਆ, ਉੱਥੇ ਪੱਛੇ ਲਾ ਦੂੰਗੇ ਉਹਦੀਆਂ, ਘੁੰਮ ਕੇ
ਹੂੰ
ਪੱਟ ਕੇ ਲਾ ਦੂੰਗਾ ਚਲੋ ਉਹ ਤਾਂ ਹੈ।
ਲਾ ਦੂੰਗੇ, ਠੀਕ ਨੀ?
ਜੇ ਗਾਹਾਂ ਨੂੰ ਮੰਨ ਲੈ ਇਹ ਪੰਜ ਨੂੰ ਬੰਦ ਹੁੰਦਾ, ਗਾਹਾਂ ਨੂੰ ਪੰਦਰਾਂ ਨੂੰ ਬੰਦ ਹੋਊਗਾ ਇਹ।
ਹਾਂ,
ਨਾ ਉਹ ਦਸ ਦਿਨ ਇਹਨਾਂ ਨੇ ਇਸ ਕੀ ਦਲਵੀਰ ਲੇਟ ਵੀ ਚਲਾਇਆ ਹੈ। ਮੇਲੇ ਚੱਲਣਾ ਚਾਹੀਦਾ ਇਹ ਪੰਦਰਾਂ ਨਵੰਬਰ ਦੇ।
ਉਹ ਬਾਈ ਉਹ ਸਾਰੇ ਉਹਨਾਂ ਕੋ ਕਿਤਾਬੀ ਉਹ ਪਈ ਆ ਕਾਰਵਾਈ।
ਇਹਨਾਂ ਨੇ ਚਲਾਇਆ ਦਸ ਦਸੰਬਰ ਨੂੰ ਜਾ ਕੇ।
ਉਹ ਚਾਚੇ ਇਹਨਾਂ ਕੋ ਸਾਰੀ ਕਿਤਾਬੀ ਕਾਰਵਾਈ ਪਈ ਆ ਵੀ ਮਿਲ ਇੰਨਾ ਪਿੱਛੇ ਤੱਕ ਜਾਣਾ, ਇਹ ਪਹਿਲਾਂ ਹੀ ਦੇਖ ਕੇ ਚਲਾਉਂਦੇ।
ਨਾ ਨਾ ਬੋਰਡ ਦਾ ਪਤਾ ਲੱਗ ਜਾਂਦਾ ਇਹਨਾਂ ਨੂੰ, ਸਭ ਨੂੰ ਪਤਾ ਲੱਗ ਜਾਂਦਾ ਵੀ
ਹਾਂ
ਬੱਤੀ ਲੱਖ ਕੁਆਂਟਲ ਦਾ ਬੌਂਡ ਦਾ।
ਇੰਨਾ ਚੱਲਣਾ ਇਹਨੇ, ਵੀ ਇੰਨਾ ਕੁ ਚੱਲਣਾ ਭਾਈ ਇਹਨੇ।
ਹਾਂ ਹੋਰ
ਇਹ ਦਸ ਦਿਨ ਲੇਟ ਕਰਤਾ ਇਹਨਾਂ ਨੇ, ਉਹੀ ਦਸ ਦਿਨ ਲੇਟ ਹੋ ਗਿਆ
ਹਵਾ ਓਏ ਹਵਾ ਦੇ ਲੈ
ਹਾਂ
ਕੰਮ।
ਕਿੰਨੀ ਆਈ ਆ, ਉਹ ਪੱਟ ਕੇ ਰਾਈ ਟਰਾਲੀ ਰੱਖਦੀ,
ਕਿਆ
ਉਹ ਉਹਦੇ ਟਾਲੀ ਗੇਰਤੀ ਬਾਈ।
ਟਰਾਲੀ ਪੱਟਦੀ ਉਹਦੇ।
ਹਵਾ ਨਾ
ਉਹ ਉਹਦੇ
ਹਵਾ ਨਾ ਨਹੀਂ ਹੈ
ਪੱਕਾ ਚੜਤਾ।
ਨਹੀਂ, ਹਵਾ ਵੀ ਬਹੁਤ ਸੀ।
ਹੂੰ
ਹਵਾ ਇਹਨੂੰ ਨੀ ਕੁਛ ਕਹਿੰਦੀ।
ਇਹ ਗੱਲ ਵੀ ਪੁਰਾਣੀ ਖੜੀ ਸੀ ਇਹ
ਬੇ ਨਹੀਂ ਗਿਰਨੇ ਵਾਲੀਆਂ ਹੈਗੀਆਂ ਚੀਜ਼ਾਂ, ਇਹ ਤਾਂ ਕੱਦੀ ਆ ਗੱਡੀ।
ਹੈ। ਇਹ ਖਜੂਰ ਨਹੀਂ ਬਾਈ ਛੇਤੀ ਛੇਤੀ ਟੁੱਟਦੀ ਹੈਗੀ, ਲਾਚਕ ਹੁੰਦੀ ਇਹਦੇ ਚ ਤਾਂ ਕੀੜੀ ਬਾਸ ਹੁੰਦੀ ਨੇ, ਮੈਂ ਤੱਕ ਜਾਂਦੇ ਆ, ਟੁੱਟਦੇ ਨਹੀਂ ਉਹ।
ਹਾਂ, ਨਾਲੇ ਲਚਕ ਜੀ ਹੁੰਦੀ ਐ ਇਹ ਚ। ਹਾਂ, ਤਾਂ ਨਹੀਂ ਕਰਦੀ ਇਹ। ਹੂੰ ਹੂੰ
ਜਿਹਦਾ ਹਾਲੀ ਕੋੜਾ ਹੀ ਨੇੜੇ ਲੱਗਣ ਦਿੰਦੀ।
ਹਾਂ,
ਹੂੰ
ਦੇਖ ਲੈ ਤੂੰ ਨਾਲੇ
ਪਰ ਹਵਾ ਮੂਹਰੇ ਕਾਹੇ ਦਾ ਜ਼ੋਰ ਨਹੀਂ ਹੈਗਾ।
ਹਵਾ ਮੂੰਹ ਕਾਹਦਾ ਇਹ?
ਇਹਦੇ ਚੱਕਰ ਦੱਸਾਂ ਕਾਹਦੇ ਟੁੱਟਦੀ ਸੀ, ਬੋਦੀ ਦੀ ਸਿਰੇ ਹੁੰਦੀ ਹੈ ਬਸ।
ਤੇਰੇ ਹਵਾ ਤਾਂ ਵੱਜਦੀ ਹੁੰਦੀ ਹਵਾ ਤਾਂ
ਹਵਾ ਦਾ ਫਿਰ ਜ਼ੋਰ ਤੋਂ ਉੱਪਰ ਤੇ ਹੀ ਮਾਰਨਾ ਉਹਨੇ।
ਇੰਨੀ ਨਹੀਂ ਨਾ ਵੱਜਦੀ ਬੋਦੀ 'ਚ, ਪਰ ਹਵਾ
ਤਾਂ ਪੈਂਦਾ ਹੀ ਆ।
ਹਾਂ
ਜਿਹੜੀ ਸਾਰੇ ਦਰਖਤ ਨੇ ਗੇਰਨਾ ਹੈ ਪੱਤੇ ਨੇ, ਉਹ ਸਾਰੇ ਤਣੇ ਪਰ ਜੋੜ ਇਹਦਾ ਬੋਦੀ ਜੀ ਉੱਪਰ ਅੱਧੀ ਕਿ ਲੱਜ ਕੇ ਜੜ ਤੱਕ ਤੇ ਜਾਂਦਾ ਹੋਊ।
ਹੂੰ
ਆਈ ਨਹੀਂ ਬੂਟੇ ਦਾ ਫੋਨ ਲੱਗ ਗਿਆ
ਹਾਂ, ਸਾਨੂੰ ਦੇਖਣਾ ਨਹੀਂ ਹੈਗਾ।
ਸਾਰੇ ਲੱਗ ਕੇ ਖਟਾਨ ਹੁੰਦੇ ਨੇ, ਸਾਰੇ ਏਰੀਆ ਬੂਟੇ ਦਾ ਲੱਗ ਗਿਆ। ਪਹਿਲਾਂ ਦਿਖਦੇ ਨਹੀਂ ਤਾਂ ਛੱਟੀਆਂ ਚਮਕਦੇ ਤੇ ਹੁਣ ਲੱਗੇ ਚਮਕਣ, ਪੱਤਾ ਨਿਕਲਦੇ।
ਹੂੰ
ਹਲੇ ਤਾਂ ਤੂੰ ਕੱਢ ਤੇ ਦੱਸ ਦਿਨ ਤੱਕ ਹੋਰ ਦੇਖਣਾ।
ਚਲੋ ਠੀਕ ਹੈ ਜੀ।
ਬਾਅਦ ਕਿ ਭਾਈ
ਠੀਕ ਹੈ ਭਾਈ,
ਹਾਂਜੀ,
ਦੇਖਦੇ ਆ ਕਿਆ ਸਮਾਚਾਰ ਹੈ।
ਆਹੋ
ਸਮਾਚਾਰ ਬਸ ਚੱਲੀ ਹੋ ਜਾਣੇ ਸਮਾਚਾਰ ਤਾਂ।
ਸਮਾਚਾਰ ਤਾਂ ਚੱਲੀ ਜਾਣੇ। ਸੁੱਖੇ ਰਾਂ ਨੂੰ ਵੀ ਦੇਖਿਆ ਜਾ ਕੇ ਮੈਂ ਹੁਣ ਕੱਕ ਦਾ ਵੱਡਾ ਫਿਰ ਜਾਈਂਦਾ ਤੂੰ ਰਾਤ ਨੂੰ ਯਾਰ, ਰੋਟੀ ਰਾਟੀ ਖਾ ਕੇ ਆਰਾਮ ਨਾਲ ਜਾਈਂ, ਠੀਕ ਨੀ ਗੱਲ?
ਰਾਤ ਨੂੰ ਜਾਊਂਗਾ, ਪੱਤੀ ਜੀ ਫੜਾ ਦੇ। ਉਹ ਰਾਤ ਨੂੰ ਹਨੇਰੇ ਜੇ ਹੋਏ ਜਾ।
ਇੱਕ ਸਾਲ ਅਸੀਂ ਭਰੀ ਵੀ ਖੜਾ ਲਈ।
ਆ ਰਾਤ ਨੂੰ ਮਿਲ ਬੰਦ ਹੋ ਗਿਆ।
ਹਾਂ, ਡੈਡੀ ਕਹਿੰਦਾ ਵੀ ਤੜਕੇ ਨੂੰ ਜਾਉਂਗੇ, ਉਹ ਰਾਤ ਨੂੰ ਮਿੱਲ ਬੰਦ ਹੋ ਗਿਆ।
ਲੋ ਜੀ ਬਾਈ, ਗੱਡੀ ਹੋ ਗਈ ਲੋ ਟਰਾਲੀ। ਅੱਜ ਆਪਣਾ ਨਿਬੜ ਗਿਆ ਕੰਮ, ਹੁਣ ਗਾਂ ਵਾਲੇ ਸਾਲ ਨੂੰ ਮਿਲਦੇ ਆ ਤੁਹਾਨੂੰ ਫੇਰ। ਠੀਕ ਆ ਮੋਟੂ?
ਠੀਕ ਹੈ ਜੀ, ਠੀਕ ਹੈ ਜੀ।
ਹੈ ਗਾਂ ਵਾਲੇ ਸਾਲ ਰੱਬ ਨੇ ਸੁੱਖ ਸਾਂਦ ਰੱਖੇ ਭਾਈ, ਮਿਲਾਂਗੇ।
हाँ।
ਰੱਬ ਹੱਥ ਡੋਰਾ ਹੁੰਦਾ। ਓ ਸ਼ੇਖਰ, ਮੈਂ ਪ੍ਰਮਾਤਮਾ ਹੱਥ ਡੋਰਾ ਹੁੰਦਾ।
हाँ जी। हाँ जी, हाँ जी, हाँ जी।
ਇੱਕ ਦੋ ਤਿੰਨ ਚਾਰ ਪੰਜ ਛੇ ਭਰੀਆਂ ਰਹਿ ਗਈਆਂ, ਨਿਬੜ ਗਿਆ ਬਾਈ।
बहुत वजन है गन्ना में।
ਆ ਆਉਣਾ ਸੱਤਰ ਕੁ ਕੁਇੰਟਲ ਗੰਨਾ ਹੋਊਗਾ।
अगला साल पाँच सौ किला निकलेगा, एक क्विंटल किला पाँच।
ਹੈ ਚੱਲ ਜਿਹੜਾ ਨਿਕਲਿਆ ਸੋ ਸਹੀ,
अगला साल बहुत निकलेगा जी।
ਜਿਹੜਾ ਹੋਇਆ
और वही तो अंधेरी कर दिया। हाँ देखिए, बहुत अंधेरी किया है, अभी कुछ नहीं पाया, फिर अंधेरा हो गया। और आगे साल कितना
ਜੰਮ ਬਥੇਰਾ ਇਹਨਾਂ ਪਿੱਛੇ।
इधर खातिर माने टूटा हुआ है।
ਦੇਖ ਕਿੰਨਾ ਜੰਮ ਹੋਇਆ ਵਾ ਗੰਨੇ ਦਾ। ਹਲੇ ਤੁਸੀਂ ਮੇਰਾ ਪੰਜ ਦਿਨ ਲੇਟ ਕਰਤਾ ਗੰਨਾ, ਇਹ ਵੀ ਜੰਮੇ ਹੋਣਾ ਦਾ ਨਾਲੇ
हाँ जी, हाँ जी।
ਸਾਰੇ ਹੀ ਜੰਮੇ ਹੋਣਾ। ਸਰਦਾਰ ਨੇ ਜਦ ਮੰਨਿਆ ਨਹੀਂ, ਮੈਂ ਕਿਹਾ ਵੀ ਇੱਕ ਪਰਚੀ ਪਰ ਪਵਾ ਲੈਂਦੇ ਆ।
हाँ, तो फिर एक लेखा दिखने में लगता है, टॉर बन जाता है गन्ना का।
ਹਾਂ, ਦੋ ਪਰਚੀਆਂ ਕਰਵਾ ਕੇ ਹਟਿਆ, ਨਹੀਂ ਇੱਕ ਪਰਚੀ ਪਰ ਡੇਢ ਸੌ ਕੁਆਂਟਲ ਗੰਨਾ ਹੋਣਾ ਦਾ ਇਹ।
पूरा पानी नहीं बढ़ता।
ਬਾਕੀ ਉਹ ਬਾਈ ਪਲਟੂ ਲੱਗਿਆ ਹੋਇਆ, ਇਹਦੀ ਵੀ ਅੱਜ ਦੀ ਉਹ ਦਿਹਾੜੀ ਹੈ, ਇਹਨੇ ਵੀ ਜਾਣਾ ਕਿਤੇ ਹੋਰ ਪਾਸੇ। ਕਹਿੰਦਾ ਬਾਈ ਕੰਮ ਮਿਲਦਾ ਮੈਨੂੰ। ਮੈਂ ਤਾਂ ਕਿਹਾ ਤਾਂ ਮੈਂ ਮੇਰੇ ਨਾਲੇ ਲਵਾ ਦੇ ਦੋ ਮਹੀਨੇ। ਚੱਲ ਕੋਈ ਗੱਲ ਨਹੀਂ, ਹੋਰ ਦੇਖਦੇ ਆ ਬੰਦਾ ਕੋਈ। ਸਾਈਡਾਂ ਸਾਫ਼ ਕਰਤੀਆਂ ਹੁਣ ਕੱਲ ਇਹਨੂੰ ਬਾਈ ਫਿਰ ਪੱਤੀ ਨੂੰ ਕਰਦੇ ਆਪਾਂ। ਮਿਲਦੇ ਆ ਬਾਈ ਫਿਰ ਕਿਸੇ ਅਗਲੇ ਬਲੌਗ 'ਚ, ਅਗਲੇ ਸਾਲ ਗੰਨਾ ਲੋਡਿੰਗ। ਠੀਕ ਆ, ਓਕੇ ਫਿਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ।
तो ठीक है भाई, फिर आगे साल मिलेंगे, जिंदा रहेंगे तो।
ਹਾਂ।